Dhan Guru Gobind Singh Ji channel subscribe ਕਰ ਲਿਓ ਸੰਗਤ ਜੀਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਉਣ ਵਾਲਾ ਸਮਾਂ ਇੰਨਾ ਭਿਆਨਕ, ਆਪਣੇ ਬੱਚਿਆਂ ਨੂੰ ਦੇਖ ਕੇ ਹੀ ਡਰਨਗੇ ਪੰਜਾਬੀ। ਜੇ ਬਚਣਾ ਤਾਂ ਆਹ ਗੱਲਾਂ ਉੱਤੇ ਗੌਰ ਜ਼ਰੂਰ ਕਰ ਲਿਆ ਜੇ ਪੰਜਾਬੀਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦਾ ਜਿਹੜਾ ਦੌਰ, ਅੱਜ ਦਾ ਜਿਹੜਾ ਸਮਾਂ ਹੈ, ਇਹ ਬੜਾ ਭਿਆਨਕ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਨੇ। ਕਦੇ ਉਹ ਸਮਾਂ ਸੀ ਕਿ ਗੁਰੂ ਘਰ ਜਾਂਦੇ, ਹੱਸਦੇ ਖੇਡਦੇ, ਇਕੱਠੇ ਬਹਿੰਦੇ, ਕੁਝ ਨਾ ਕੁਝ ਸਿੱਖਿਆ ਇੱਕ ਦੂਜੇ ਨੂੰ ਦਿੰਦੇ, ਇੱਕ ਦੂਜੇ ਨਾਲ ਆਪਣੀ ਸਿੱਖਿਆ ਸਾਂਝੀ ਕਰਦੇ, ਪਰ ਅੱਜ ਉਹ ਸਮਾਂ ਜਿਹੜਾ ਹੈ ਉਹ ਨਹੀਂ ਰਿਹਾ। ਸਭ ਕੁਝ ਜਿਹੜਾ ਹੈ ਇੱਕਦਮ ਹੀ ਚੇਂਜ ਹੋ ਗਿਆ। ਸਭ ਕੁਝ ਜਿਹੜਾ ਹੈ ਇੱਕਦਮ ਹੀ ਉਹ ਜਿਹੜਾ ਚੇਂਜ ਹੋ ਚੁੱਕਿਆ ਹੈ। ਕੁਝ ਵੀ ਜਿਹੜਾ ਹੈ ਉਹ ਬਿਲਕੁਲ ਵੀ ਨਹੀਂ ਸਹੀ ਰਿਹਾ। ਸਾਧ ਸੰਗਤ, ਉਹ ਸਾਰਾ ਕੁਝ ਦੇਖਦੇ ਹਾਂ ਵੀ ਚੇਂਜ ਹੋ ਚੁੱਕਿਆ ਹੈ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਉਹ ਉਹਨਾਂ ਤੇ ਵਰਤਦੀ ਹੈ ਜਿਹੜੇ ਇਸ ਗੱਲ ਨੂੰ ਸਮਝਦੇ ਨੇ। ਪਿਆਰਿਓ, ਇੱਥੇ ਇੱਕ ਗੱਲ ਜਿਹੜੀ ਹੈ ਉਹ ਬੜੀ ਵਿਚਾਰਨ ਵਾਲੀ ਹੈ ਸਾਧ ਸੰਗਤ, ਉਹ ਇਹ ਵੇ ਕਿ ਜਿਹੜਾ ਆਉਣ ਵਾਲਾ ਸਮਾਂ ਉਹ ਕਿੱਦਾਂ ਦਾ ਹੋਏਗਾ। ਅਸੀਂ ਧਿਆਨ ਮਾਰ ਸਕਦੇ ਹਾਂ ਅੱਜ ਤੋਂ ਪਿੱਛੇ ਦਸ ਸਾਲ ਪਹਿਲਾਂ ਜਾਂ ਪੰਦਰਾਂ ਸਾਲ ਪਹਿਲਾਂ ਜਿਹੜਾ ਸਮਾਂ ਸੀ, ਸ਼ਾਇਦ ਉਹ ਬਹੁਤ ਵਧੀਆ ਸਮਾਂ ਸੀ, ਬੜਾ ਘੈਂਟ ਸਮਾਂ ਸੀ। ਪਰ ਸਾਧ ਸੰਗਤ, ਉਹ ਜਿਹੜਾ ਸਮਾਂ ਸੀ ਤੇ ਉਹ ਸਮਾਂ ਉਹੀ ਸੀ ਜੇ ਅੱਜ ਦਾ ਸਮਾਂ ਬਹੁਤ ਖਤਰਨਾਕ ਹੈ ਤੇ ਆਉਣ ਵਾਲਾ ਸਮਾਂ ਇਹਤੋਂ ਵੱਧ ਖਤਰਨਾਕ ਹੁੰਦਾ ਜਾ ਰਿਹਾ। ਪਿਆਰਿਓ, ਜਿਹੜੇ ਪੰਜਾਬੀ ਨੇ, ਪੰਜਾਬ ਵਾਲੇ ਲੋਕ ਨੇ, ਉਹ ਆਪਣੇ ਹੀ ਬੱਚਿਆਂ ਤੋਂ ਡਰਿਆ ਕਰਨਗੇ, ਆਪਣੇ ਹੀ ਬੱਚਿਆਂ ਤੋਂ ਜਿਹੜਾ ਹੈ ਉਹਨਾਂ ਨੇ ਘਬਰਾਇਆ ਕਰਨਾ। ਉਹ ਪਤਾ ਕਿਉਂ? ਸਾਧ ਸੰਗਤ, ਸਾਡੇ ਬੱਚਿਆਂ ਨੂੰ ਜਿਹੜੀ ਹੈ ਉਹ ਇੱਕ ਐਡੀ ਵੱਡੀ ਲਿਆਕਤ ਜਿਹੜੀ ਹੈ ਉਹ ਨਹੀਂ ਰਹੇਗੀ। ਸਾਡੇ ਬੱਚੇ ਜਿਹੜੇ ਨੇ ਉਹ ਇਸ ਚੀਜ਼ ਨੂੰ ਜਿਹੜਾ ਹੈ ਸਮਝ ਨਹੀਂ ਪਾਉਣਗੇ। ਤੇ ਪਿਆਰਿਓ, ਅਸੀਂ ਆਪਣੇ ਹੀ ਬੱਚਿਆਂ ਦਾ ਸਾਹਮਣਾ ਜਿਹੜਾ ਹੈ ਉਹ ਨਹੀਂ ਕਰ ਸਕਦੇ। ਅਸੀਂ ਆਪਣੇ ਹੀ ਬੱਚਿਆਂ ਦਾ ਜਿਹੜਾ ਹੈ ਉਹ ਸਾਹਮਣਾ ਨਹੀਂ ਕਰ ਪਾਵਾਂਗੇ, ਕਿਉਂਕਿ ਸਾਡੇ ਬੱਚਿਆਂ ਨੇ ਸਾਡਾ ਸਾਥ ਨਹੀਂ ਦੇਣਾ। ਅੱਜ ਵੇਖਿਆ ਜਾ ਰਿਹਾ ਨਾ, ਬੜਾ ਬੁਰਾ ਹਾਲ ਹੈ ਤੇ ਬੜਾ ਜ਼ਿਆਦਾ ਜਿਹੜਾ ਸਾਨੂੰ ਦੇਖਣ ਨੂੰ ਜਿਹੜਾ ਹੈ ਉਹ ਸਭ ਕੁਝ ਮਿਲ ਰਿਹਾ ਹੈ। ਆਪਣੇ ਹੀ ਬੱਚੇ ਆਪਦੇ ਮਾਂ-ਬਾਪ ਨੂੰ ਘਰੋਂ ਕੱਢ ਦਿੰਦੇ ਨੇ। ਅੱਜ ਬਿਰਧ ਆਸ਼ਰਮ ਖੁੱਲ੍ਹਣ ਦਾ ਕਾਰਨ ਕੀ ਹੈ? ਬਿਰਧ ਆਸ਼ਰਮ ਖੁੱਲ੍ਹਣ ਦਾ ਕਾਰਨ ਇਹ ਵੇ ਕਿ ਸਾਬਤ ਹੋ ਗਈ ਗੱਲ ਕਿ ਸਾਡੇ ਜਿਹੜੇ ਲੋਕ ਨੇ ਉਹ ਆਪਣੇ ਮਾਂ-ਬਾਪ ਨੂੰ ਘਰੇ ਨਹੀਂ ਸੰਭਾਲ ਰਹੇ, ਘਰੇ ਨਹੀਂ ਸਾਂਭ ਰਹੇ, ਜਿਸ ਕਰਕੇ ਇਹ ਬਿਰਧ ਆਸ਼ਰਮ ਜਿਹੜੇ ਨੇ ਉਹ ਖੁੱਲ੍ਹ ਚੁੱਕੇ ਨੇ। ਇਹ ਬਿਰਧ ਆਸ਼ਰਮ ਇਸ ਕਰਕੇ ਖੁੱਲ੍ਹੇ ਨੇ। ਪਿਆਰਿਓ, ਇਸ ਕਰਕੇ ਬੇਨਤੀ ਕਰ ਦੇਵਾਂ ਕਿ ਆਉਣ ਵਾਲਾ ਸਮਾਂ ਤੇ ਇਹੋ ਜਿਹਾ ਕਿ ਸਾਡੇ ਜਿਹੜੇ ਪੰਜਾਬ ਦੇ ਬੱਚੇ ਨੇ ਉਹ ਅਸੀਂ ਅਸੀਂ ਆਪ ਹੀ ਉਹਨਾਂ ਲੋਕਾਂ ਤੋਂ ਡਰਨਾ ਸ਼ੁਰੂ ਕਰ ਦੇਵਾਂਗੇ। ਅਸੀਂ ਆਪ ਹੀ ਡਰਾਂਗੇ ਵੀ ਆਹ ਕੀ ਹੋ ਗਿਆ, ਅਸੀਂ ਇੱਦਾਂ ਨਹੀਂ ਕਰਨਾ ਜੀ, ਅਸੀਂ ਆਹ ਨਹੀਂ ਕਰਨਾ। ਅੱਜ ਕੱਲ੍ਹ ਦੇ ਬੱਚੇ ਇੱਦਾਂ ਦਾ ਕਰਦੇ ਨੇ, ਤੁਹਾਨੂੰ ਜਿਵੇਂ ਪਤਾ ਹੀ ਹੈ। ਪਿਆਰਿਓ, ਤੁਸੀਂ ਸਭ ਕੁਝ ਜਾਣਦੇ ਹੋ, ਬੱਚੇ ਮੋਬਾਈਲ ਦਾ ਸ਼ਿਕਾਰ ਹੋ ਰਹੇ ਨੇ। ਮੈਂ ਹੈਰਾਨ ਹੋਇਆ ਜਦੋਂ ਇੱਕ ਖਬਰ ਨੂੰ ਪੜ੍ਹਿਆ, ਕਹਿੰਦੇ ਜੀ ਬੱਚਿਆਂ ਤੋਂ ਮੋਬਾਈਲ ਦੀ ਆਦਤ ਛਡਵਾਉਣ ਦੇ ਲਈ, ਟੀ ਵੀ ਦੀ ਆਦਤ ਛਡਵਾਉਣ ਦੇ ਲਈ ਇੱਕ ਵਿਸ਼ੇਸ਼ ਕੈਂਪ ਬਣਾਏ ਜਾ ਰਹੇ ਨੇ। ਵਿਸ਼ੇਸ਼ ਕੈਂਪ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਅਤੇ ਇੱਕ ਵੈ ਸਪੈਸ਼ਲ ਜਿਹੜੇ ਨੇ ਸਕੂਲ ਉਹ ਸਾਰੇ ਖੋਲ੍ਹੇ ਜਾ ਰਹੇ ਨੇ। ਉਹਦਾ ਕਾਰਨ ਕੀ ਹੈ ਪਿਆਰਿਓ? ਕਿ ਬੱਚੇ ਜਿਹੜੇ ਨੇ ਉਹ ਮੋਬਾਇਲ ਦੇ ਜਾਂ ਫਿਰ ਮਾੜੀਆਂ ਆਦਤਾਂ ਦੇ ਇੰਨੇ ਜ਼ਿਆਦਾ ਆਦੀ ਹੋ ਚੁੱਕੇ ਨੇ, ਇੰਨੇ ਜ਼ਿਆਦਾ ਬਿਲਕੁਲ ਸ਼ਿਕਾਰ ਹੋ ਚੁੱਕੇ ਨੇ। ਅਤੇ ਪਿਆਰਿਓ, ਉਹਨਾਂ ਤੋਂ ਇਹ ਆਦਤਾਂ ਛਡਵਾਉਣ ਦੇ ਲਈ ਇੱਕ ਵਿਸ਼ੇਸ਼ ਸਕੂਲ ਖੋਲ੍ਹੇ ਜਾ ਰਹੇ ਨੇ, ਵਿਸ਼ੇਸ਼ ਜਿਹੜੇ ਨੇ ਕੈਂਪ ਲਗਾਏ ਜਾ ਰਹੇ ਨੇ। ਸੋ ਮੈਂ ਹੈਰਾਨ ਹੋਇਆ ਵੇਖ ਕੇ ਵੀ ਆਹ ਕੀ ਹੋਇਆ। ਉਹਦਾ ਸਭ ਤੋਂ ਜ਼ਿਆਦਾ ਉਹ ਕੈਂਪਾਂ ਦੇ ਵਿੱਚ ਬੱਚੇ ਜਿਹੜੇ ਨੇ ਕਿਹੜੀਆਂ ਸਟੇਟਾਂ ਦੇ, ਸਭ ਤੋਂ ਜ਼ਿਆਦਾ ਬੱਚੇ ਜਿਹੜੇ ਨੇ ਵੱਡੇ ਵੱਡੇ ਸ਼ਹਿਰਾਂ ਦੇ ਪੰਜਾਬ ਦੇ ਵਿੱਚੋਂ ਔਰ ਸਾਡੇ ਕੁਝ ਪਿੰਡਾਂ ਦੇ ਅਤੇ ਬਾਕੀ ਕੁਝ ਜਿਹੜੇ ਵੱਡੇ ਵੱਡੇ ਜਿਵੇਂ ਕਰਨਾਟਕਾ, ਬੈਂਗਲੁਰੂ, ਇਹ ਸ਼ਹਿਰ ਜਿਹੜੇ ਨੇ ਇਹਨਾਂ ਤੋਂ ਬੱਚੇ ਭਰਤੀ ਕੀਤੇ ਗਏ ਨੇ, ਉਹਨਾਂ ਦੇ ਮਾਂ ਬਾਪ ਭਰਤੀ ਕਰਵਾ ਕੇ ਗਏ ਨੇ। ਕਿਉਂ? ਕਾਰਨ ਕੀ? ਕਿ ਸਾਡੇ ਬੱਚਿਆਂ ਨੂੰ ਇਹ ਲਤ ਲੱਗ ਗਈ ਹੈ ਜੀ। ਜਿੱਥੇ ਨਸ਼ਾ ਛਡਾਊ ਕੇਂਦਰ ਖੁੱਲ੍ਹੇ ਹੋਏ ਨੇ, ਉੱਥੇ ਹੀ ਮੋਬਾਇਲ ਛਡਾਊ ਅਤੇ ਮਾੜੀਆਂ ਆਦਤਾਂ ਛਡਾਊ ਹੁਣ ਕੈਂਪ ਵੀ ਜਿਹੜੇ ਨੇ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਸੋ ਪਿਆਰਿਓ, ਸੁਚੇਤ ਹੋ ਜਾਓ, ਆਪਣੇ ਬੱਚਿਆਂ ਨੂੰ ਅੱਜ ਹੀ ਚੰਗੀ ਆਦਤ ਜਿਹੜੀ ਹੈ ਜ਼ਰੂਰ ਸਿਖਾਈਏ। ਛੋਟੇ ਹੁੰਦਿਆਂ ਜਿਹੜੀ ਉਹਨਾਂ ਦੀ ਜੜ੍ਹ ਹੈ ਨਾ, ਉਸ ਜੜ੍ਹ ਨੂੰ ਮਜ਼ਬੂਤ ਕਰਨਾ ਅਸੀਂ ਅੱਜ ਤੋਂ ਹੀ ਕਰ ਦਈਏ। ਪਿਆਰਿਓ, ਗੁਰੂ ਨਾਲ ਜੋੜਨਾ, ਗੁਰੂ ਘਰ ਨਾਲ ਜੋੜਨਾ, ਗੁਰਬਾਣੀ ਨਾਲ ਜੋੜਨਾ ਤੇ ਸਟਾਰਟ ਕਰ ਦਿਓ। ਪਹਿਲਾਂ ਆਪਾਂ ਬਹੁਤ ਰੌਲੇ ਪਾਏ, ਬੜਾ ਜ਼ਿਆਦਾ ਆਪਾਂ ਪ੍ਰਚਾਰ ਕੀਤਾ ਕਿ ਭਾਈ ਸਿੱਖੀ ਦਾ, ਕਿ ਗੁਰੂ ਘਰ ਨਾਲ ਜੋੜ ਦਿਓ ਬੱਚਿਆਂ ਨੂੰ, ਸਿੱਖੀ ਨਾਲ ਜੋੜ ਦਿਓ। ਨਹੀਂ ਬਾਬਾ ਜੀ, ਇਹਨਾਂ ਨੇ ਕਿਹੜਾ ਵੱਡੇ ਹੋ ਕੇ ਪਾਠ ਕਰਨਾ ਹੈ ਜੀ, ਨਹੀਂ ਬਾਬਾ ਜੀ, ਇਹਨਾਂ ਨੇ ਕਿਹੜਾ ਅਸੀਂ ਗ੍ਰੰਥੀ ਬਣਾਉਣਾ ਜੀ। ਅਤੇ ਸਾਧ ਸੰਗਤ ਕਈ ਤੇ ਐਸੇ ਸੀ ਜਿਨ੍ਹਾਂ ਨੇ ਬੱਚੇ ਬਾਹਰ ਭੇਜਤੇ, ਉਹ ਬਾਹਰ ਜਾ ਕੇ ਵਿਗੜ ਗਏ।
ਪਿਆਰਿਓ, ਜੇ ਘੱਟੋ ਘੱਟ ਗੁਰੂ ਨਾਲ ਜੁੜੇ ਹੋਣਗੇ ਤੇ ਗੁਰੂ ਦੀ ਸ਼ਰਮ ਤੇ ਹੋਏਗੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਰਮ ਤੇ ਹੋਏਗੀ, ਤੇ ਪਤਾ ਚੱਲੇਗਾ ਵੀ ਭਾਈ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦੇ ਨੇ, ਸਤਿਗੁਰੂ ਜੀ ਇਹਨਾਂ ਚੀਜ਼ਾਂ ਤੋਂ ਸਾਨੂੰ ਵਰਜਦੇ ਨੇ, ਤੇ ਗੁਰੂ ਪਾਤਸ਼ਾਹ ਕਿਰਪਾ ਕਰਨਗੇ ਪਿਆਰਿਓ। ਤੇ ਹਲੇ ਵੀ ਮੌਕਾ, ਹਲੇ ਵੀ ਵੇਲਾ ਹੈ, ਸਮਝ ਜਾਈਏ। ਸਾਡੇ ਬੱਚਿਆਂ ਨੂੰ ਬਾਹਰ ਦੇ ਅਸੀਂ ਆਦੀ ਖੁਦ ਬਣਾਇਆ ਹੋਇਆ, ਪੰਜਾਬ ਦੇ ਵਿੱਚ ਨਹੀਂ ਰੱਖਣਾ। ਕਹਿੰਦੇ ਜੀ ਬੱਚਿਆਂ ਦਾ ਬਾਹਰ ਭੇਜਾਂਗੇ। ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚਿਆਂ ਨੂੰ ਅਸੀਂ ਲਗਨ ਲਾ ਦਿੱਤੀ ਵੀ ਤਾਂ ਬਾਹਰ ਭੇਜਾਂਗੇ। ਉਹ ਆਪ ਕਹਿਣਾ ਸਟਾਰਟ ਕਰੇਗਾ, ਅਸੀਂ ਤਾਂ ਬਾਹਰ ਜਾਵਾਂਗੇ ਜੀ, ਅਸੀਂ ਕਿਹੜਾ ਉਰੇ ਰਹਿਣਾ, ਅਸੀਂ ਤਾਂ ਬਾਹਰ ਜਾਵਾਂਗੇ ਜੀ। ਉਹ ਬੱਚਿਆਂ ਨੂੰ ਅਸੀਂ ਬਾਹਰ ਤੋਰੀ ਜਾ ਰਹੇ ਹਾਂ, ਬਾਹਰ ਭੇਜੀ ਜਾ ਰਹੇ ਹਾਂ, ਬਾਹਰ ਜੀ ਉਹਨਾਂ ਨੂੰ ਬੱਚਿਆਂ ਨੂੰ ਭੇਜੀ ਜਾ ਰਹੇ ਹਾਂ। ਕੋਈ ਭੇਜ ਰਿਹਾ ਕਿਤੇ, ਕੋਈ ਕਿਵੇਂ, ਕੋਈ ਕਿਵੇਂ। ਮੈਂ ਨਹੀਂ ਕਹਿੰਦਾ ਬਾਹਰ ਨਾ ਭੇਜੋ, ਪਰ ਆਪਣੇ ਬੱਚਿਆਂ ਨੂੰ ਭੇਜੋ। ਪਰ ਯਾਦ ਰੱਖੋ ਪਿਆਰਿਓ, ਇਹ ਬੱਚੇ ਜੇ ਵਿਗੜਨੇ ਹੋਏ ਤੇ ਬਾਹਰ ਜਾ ਕੇ ਵਿਗੜ ਜਾਣਗੇ। ਬਾਹਰ ਕੋਈ ਹੋਰ ਰੱਬ ਨਹੀਂ ਜਾਂ ਕੋਈ ਹੋਰ ਦੁਨੀਆ ਨਹੀਂ ਹੈਗੀ, ਇਹ ਨਾ ਭੁੱਲੋ। ਸਭ ਤੋਂ ਵੱਧ ਸਾਡੇ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਉੱਥੇ ਗੈਂਗਵਾਰ ਚਲਾ ਰਹੇ ਨੇ, ਗੈਂਗਵਾਰ ਬਣਾ ਕੇ ਬੈਠੇ ਹੋਏ ਨੇ, ਤੇ ਸਾਡੇ ਪੰਜਾਬ ਦੇ ਜਾ ਕੇ ਫਿਰ ਉਹਨਾਂ ਦੇ ਵਿੱਚ ਖਚਤ ਹੋ ਜਾਂਦੇ ਨੇ। ਸਾਧ ਸੰਗਤ, ਤੇ ਉੱਥੋਂ ਦੀਆਂ ਸਰਕਾਰਾਂ ਇਸੇ ਕਰਕੇ ਪੰਜਾਬੀਆਂ ਤੇ ਹੁਣ ਬੈਨ ਲਾਉਣ ਦੀਆਂ ਤਿਆਰੀਆਂ ਕਰ ਰਹੀਆਂ ਨੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਤਾਦਾਦ ਦੇ ਵਿੱਚ ਉੱਥੇ ਪਹੁੰਚ ਗਏ ਨੇ। ਸਾਡੇ ਬੱਚਿਆਂ ਨੂੰ ਗੁਰੂ ਵਾਲਾ ਬਣਾਈਏ, ਸਤਿਗੁਰ ਵਾਲਾ ਬਣਾਈਏ ਤੇ ਪਿਆਰੇ ਉਹਨਾਂ ਨੂੰ ਇੱਥੇ ਕੰਮ ਧੰਦਾ ਸਟਾਰਟ ਕਰਕੇ ਦਈਏ। ਬਾਹਰ ਜਾ ਕੇ ਵੀ ਮਿਹਨਤ ਕਰਨੀ ਹੈ, ਇੱਥੇ ਮਿਹਨਤ ਕਰ ਲਈਏ। ਜੇ ਬਾਹਰ ਜਾ ਕੇ ਅਸੀਂ ਚਾਰ ਸਾਲਾਂ 'ਚ ਕਾਮਯਾਬ ਹੋਣਾ, ਚਲੋ ਇੱਥੇ ਪੰਜ ਸਾਲ ਛੇ ਸਾਲ 'ਚ ਹੋ ਜਾਂਗੇ। ਫਰਕ ਤੇ ਥੋੜ੍ਹਾ ਜਿਹਾ ਪਊਗਾ, ਜ਼ਿਆਦਾ ਤੇ ਪੈਂਦਾ ਨਹੀਂ। ਆਪਣੀ ਮਿੱਟੀ ਆਪਣੇ ਲੋਕਾਂ ਦੇ ਵਿੱਚ ਤੇ ਰਹਾਂਗੇ। ਠੀਕ ਹੈ, ਉਹ ਘੁੰਮਣ ਫਿਰਨ ਜਾਣਾ ਮਹੀਨਾ ਵੀਹ ਦਿਨ ਲਈ, ਉਹ ਗੱਲ ਵੱਖਰੀ ਹੈ, ਜ਼ਰੂਰ ਜਾਓ, ਪਰ ਜੇ ਜਾ ਕੇ ਉੱਥੇ ਵੀ ਗੋਡੇ ਤੁੜਾਉਣੇ ਆ ਕੰਮ ਕਰ ਕਰਕੇ, ਫਿਰ ਉਹ ਇੱਥੇ ਕਰ ਲਓ ਤੇ ਕੋਈ ਮਾੜਾ ਜਿਹੜਾ ਹੈ ਸੌਦਾ ਨਹੀਂ ਹੈਗਾ। ਇੱਥੇ ਵੀ ਸਾਨੂੰ ਉਹੀ ਕੁਝ ਪ੍ਰਾਪਤ ਹੋਣਾ ਹੈ, ਇਹ ਗੱਲ ਨੂੰ ਜ਼ਰੂਰ ਸਮਝੀਏ। ਸਾਧ ਸੰਗਤ, ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।